ਅਗਲੀ ਗੱਲ ਕਰੀਏ ਵੋਟਰ ਸੁਧਾਈ ਦੀ ਸ਼ਰਮਾ ਜੀ। ਵੋਟਰ ਸੁਧਾਈ ਦੇ ਮਾਮਲੇ ਦੇ ਵਿੱਚ ਬਿਹਾਰ ਦੇ ਵਿੱਚੋਂ ਕਈ ਤਰ੍ਹਾਂ ਦੇ ਪਰਦਾਫਾਸ਼ ਹੋ ਰਹੇ ਨੇ। ਕਿਤੇ ਇਹ ਹੈ ਵੀ ਜਿਹੜੀਆਂ ਵੋਟਾਂ ਸੀਗੀਆਂ ਉਹ ਬੰਦੇ ਅੱਜ ਕੱਲ੍ਹ ਦੁਨੀਆ ਦੇ ਵਿੱਚ ਹੀ ਹੈ ਨਹੀਂ ਗੇ, ਉਹ ਆਪਣੇ ਸਵਾਸ ਤਿਆਗ ਗਏ। ਕਿਤੇ ਇਹ ਆ ਰਿਹਾ ਵੀ ਜਿਹੜੀਆਂ ਵੋਟਾਂ ਨੇ ਉਹ ਜਾਅਲੀ ਬਣੀਆਂ ਨੇ। ਕਈ ਮਾਮਲਿਆਂ ਦੇ ਵਿੱਚ ਤਾਂ ਕਹਿੰਦੇ ਅਧਾਰ ਦਾ ਵੀ ਅਧਾਰ ਹੈ ਨਹੀਂ ਗਾ ਜੀ।
ਪ੍ਰਵੀਨ ਜੀ, ਬਿਹਾਰ ਦੀ ਜਿਹੜੀ ਵੋਟ ਸੁਧਾਈ ਹੈ, ਉੱਥੇ ਜੋ ਅਦਾਲਤਾਂ ਵੀ ਝਾੜ ਮਾਰ ਚੁੱਕੀਆਂ ਨੇ ਚੋਣ ਕਮਿਸ਼ਨ ਨੂੰ ਕਿ ਭਾਈ ਤੁਹਾਡਾ ਕੰਮ ਵੋਟਾਂ ਚੈੱਕ ਕਰਨਾ, ਵੋਟਾਂ ਠੀਕ ਕਰਨਾ, ਜਿਹਦੀ ਕੱਟੀ ਵੀ ਹੈ ਉਹਦੀ ਜੋੜਨਾ, ਜਿਹਦੀ ਬਣਦੀ ਹੈ ਉਹਦੀ ਵੋਟ ਬਣਾਉਣਾ, ਜਿਹਦੀ ਗਲਤ ਬਣੀ ਹੈ ਉਹਨੂੰ ਬਾਹਰ ਕਰਨਾ ਹੈ, ਨਾ ਕਿ ਤੁਹਾਡਾ ਨਾਗਰਿਕਤਾ ਤੈਅ ਕਰਨਾ।
ਹਾਂਜੀ। ਹੂੰ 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 ਸਹੀ ਗੱਲ ਹੈ, ਬਿਲਕੁਲ ਜੀ।
ਪਰ ਚੋਣ ਕਮਿਸ਼ਨ ਤਾਂ NRC CAA ਲਾਗੂ ਕਰਨ ਨੂੰ ਫਿਰਦਾ ਜਿਵੇਂ, ਹੈ ਨਾ, ਉਹ ਨਿਕਲ ਕੇ ਪੂਰੇ ਮੁਲਕ 'ਚ ਕਰਨ ਨੂੰ ਫਿਰਦਾ, ਇਹਦੇ ਆਧਾਰ ਤੇ ਤਾਂ ਬੀਜੇਪੀ ਨੂੰ ਚੋਣ ਜਿਤਾਉਣ ਨੂੰ ਫਿਰਦਾ ਚੋਣ ਕਮਿਸ਼ਨ ਦਾ, ਜਿਵੇਂ ਹਾਲਤ ਤਾਂ ਇਹ ਬਣੇ ਹੋਏ ਨੇ।
ਹੂੰ ਜੀ ਜੀ ਬਿਲਕੁਲ। ਹੂੰ
ਇਸ ਹਾਲਾਤ ਦੇ ਵਿੱਚ ਮਤਲਬ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 11 ਕੁ ਪਟੀਸ਼ਨਾਂ ਇਸ ਮਸਲਿਆਂ ਦੇ ਉੱਤੇ ਚਲੀ ਗਈਆਂ, ਇਹਨਾਂ ਨੂੰ ਇਕੱਠਿਆਂ ਲੈ ਕੇ ਸੁਣਵਾਈ ਹੋਈ ਸੀ।
ਹੂੰ ਹੂੰ
ਉਸ ਦੀ ਸੁਣਵਾਈ ਕਰਦਿਆਂ ਜਿਹੜੇ ਦਸਤਾਵੇਜ਼ ਬਿਹਾਰ 'ਚ ਵੋਟ ਵੈਰੀਫਾਈ ਲਈ ਮੰਗੇ ਗਏ, ਉਹਨਾਂ 'ਚੋਂ 3-4 ਦਸਤਾਵੇਜ਼ ਅਜਿਹੇ ਨੇ ਪ੍ਰਵੀਨ ਜੀ, ਜਿਨ੍ਹਾਂ ਦੇ ਵਿੱਚ ਨਾ ਤਾਂ ਨਾਮ ਆਉਂਦਾ ਹੈ, ਜੇ ਨਾਮ ਆਉਂਦਾ ਤਾਂ ਜਨਮ ਤਰੀਕ ਨਹੀਂ ਆਉਂਦੀ, ਜਨਮ ਤਰੀਕ ਆਉਂਦੀ ਹੈ ਤਾਂ ਪਤਾ ਨਹੀਂ ਆਉਂਦਾ, ਫਿਰ ਉਹ ਕਿਵੇਂ ਵੈਰੀਫਾਈ ਹੋਣਗੇ, ਮਤਲਬ ਵੈਲਿਡ ਕਿਵੇਂ ਨੇ ਫਿਰ ਉਹ ਇਹੋ ਜਿਹੇ ਦਸਤਾਵੇਜ਼, ਹੈ ਨਾ।
ਹੂੰ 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 ਹੂੰ
ਫਿਰ ਦੋ ਕੁ ਦਸਤਾਵੇਜ਼ ਅਜਿਹੇ ਨੇ ਜਿਹੜੇ ਮਤਲਬ ਉਸ ਸੂਚੀ 'ਚ ਪਾਏ ਹੋਏ ਨੇ, ਪਰ ਉਹ ਬਿਹਾਰ 'ਚ ਬਣਦੇ ਹੀ ਨਹੀਂ,
ਹੂੰ
ਬਿਹਾਰ 'ਚ ਹੁਣ ਤੱਕ ਅਮਲੀ ਰੂਪ 'ਚ ਹੈ ਹੀ ਨਹੀਂ, ਤੇ ਫਿਰ ਉਹਦਾ ਕੀ ਅਰਥ ਹੈ?
ਸਹੀ ਹੈ। ਹੂੰ ਹੂੰ
ਲੈ ਦੇ ਕੇ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਹਦਾਇਤ ਕੀਤੀ ਕਿ ਵੀ ਤੁਸੀਂ ਵੋਟਰ ਦੀ ਵੋਟ ਚੈੱਕ ਕਰਦੇ ਆ ਜਾਂ ਉਹਦੀ ਸਹੀ ਵੋਟ ਬਣੀ ਹੈ ਜਾਂ ਗਲਤ ਵੋਟ ਹੈ, ਇਸ ਨੂੰ ਚੈੱਕ ਕਰਦੇ ਆ ਆਧਾਰ ਕਾਰਡ ਨੂੰ, ਵੋਟਰ ਕਾਰਡ ਨੂੰ ਤੇ ਇਹ ਰਾਸ਼ਨ ਕਾਰਡ ਨੂੰ, ਇਹਨਾਂ ਤਿੰਨਾਂ ਨੂੰ ਕੰਸੀਡਰ ਕਰਨਾ ਹੈ,
ਹੂੰ
ਇਹਨਾਂ ਤਿੰਨਾਂ ਨੂੰ ਵਿੱਚ ਰੱਖ ਕੇ ਗੱਲ ਕਰਨੀ ਹੈ। ਤੇ ਚੋਣ ਕਮਿਸ਼ਨ ਨੇ ਹਾਮੀ ਭਰਤੀ ਸੀ।
ਹੂੰ
ਹੁਣ ਲੰਘੇ ਕੱਲ ਚੋਣ ਕਮਿਸ਼ਨ ਨੇ ਫਿਰ ਦੁਬਾਰਾ ਜਵਾਬ ਦਾਖਲ ਕੀਤਾ ਹੈ, ਉਹ ਚ ਕਿਹਾ ਜੀ ਕਿ ਆਧਾਰ ਕਾਰਡ, ਵੋਟਰ ਕਾਰਡ ਤੇ ਰਾਸ਼ਨ ਕਾਰਡ ਵਿਸ਼ਵਾਸਯੋਗ ਦਸਤਾਵੇਜ਼ ਨਹੀਂ ਹੈ।
ਜੀ।
ਪ੍ਰਵੀਨ ਜੀ, ਤੁਸੀਂ ਚਲਾਵੋ, ਤੁਸੀਂ ਕੋਈ ਕਾਰੋਬਾਰ ਚਲਾਵੋ ਤੇ ਤੁਹਾਨੂੰ ਲਿਆ ਕੇ ਮੈਂ ਕੋਈ ਸਰਟੀਫਿਕੇਟ ਦਿਖਾਵਾਂ, ਕੋਈ ਆਧਾਰ ਕਾਰਡ ਦਿਖਾਵਾਂ, ਕੋਈ ਪੈਨ ਕਾਰਡ ਦਵਾਂ, ਤੁਸੀਂ ਉਸ ਨੂੰ ਕਹੋ ਵੀ ਕਿ ਮੈਨੂੰ ਇਹ ਸਹੀ ਨਹੀਂ ਲੱਗਦਾ, ਮੈਂ ਇਹਦੀ ਜਾਂਚ ਕਰਾਉਂਗਾ, ਮੈਂ ਇਹਦੀ ਪੜਤਾਲ ਕਰਾਉਂਗਾ, ਫਿਰ ਤਾਂ ਮੈਨੂੰ ਸਮਝ ਆਉਂਦਾ ਕਿ ਵੀ ਤੁਹਾਡਾ ਉਸ ਦਸਤਾਵੇਜ਼ਾਂ ਨਾਲ ਸਿੱਧਾ ਸੰਬੰਧ ਤਾਂ ਕੋਈ ਹੈ ਨਹੀਂ, ਤੁਸੀਂ ਉਹਦੇ ਪਰ ਸ਼ੰਕਾ ਸ਼ੁਬਾ ਪ੍ਰਗਟਾ ਸਕਦੇ ਹੋ।
ਸਰਕਾਰ ਦਾ ਹੀ ਆਧਾਰ ਵੀ। ਹੂੰ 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 ਹੂੰ
ਪਰ ਧਿਰ ਨੇ ਵੋਟਰ ਕਾਰਡ ਜਾਰੀ ਕੀਤਾ ਹੋਵੇ, ਫੋਟੋ ਵਾਲਾ ਵੋਟਰ ਕਾਰਡ ਜਾਰੀ ਕੀਤਾ ਹੋਵੇ, ਉਹੀ ਕਹੇ ਕਿ ਵੋਟਰ ਕਾਰਡ ਤੇ ਵਿਸ਼ਵਾਸ ਨਹੀਂ ਜੀ, ਬਈ ਤੁਸੀਂ ਆਪਣੀ ਸੂਚੀ ਚੈੱਕ ਕਰੋ।
ਸਹੀ ਹੈ। ਹੂੰ
ਤੁਸੀਂ ਆਪਣਾ ਰਿਕਾਰਡ ਚੈੱਕ ਕਰੋ।
ਰਿਕਾਰਡ ਚੈੱਕ ਕਰੋ, ਸਹੀ ਗੱਲ।
ਤੇ ਇੱਥੇ ਸਰਕਾਰ ਕਹਿੰਦੀ ਜੀ ਆਧਾਰ ਕਾਰਡ ਤੁਹਾਡੇ ਪਹਿਚਾਣ ਪੱਤਰ ਹੈ, ਇਹਦਾ ਮਤਲਬ ਇਹ ਨਹੀਂ ਕਿ ਕਿਤੇ ਡਾਕੂਮੈਂਟ ਦੇ ਤੌਰ ਤੇ ਲਾਉਣਾ ਵੀ ਜ਼ਰੂਰੀ ਹੈ।
ਹੂੰ, ਹੂੰ। ਹੂੰ।
ਪਰ ਉਹਦੇ ਬਾਵਜੂਦ ਵੀ ਰੇਲਵੇ ਦੀ ਟਿਕਟ ਤੋਂ ਲੈ ਕੇ ਬੈਂਕ 'ਚ ਖਾਤਾ ਖੁਲਾਉਣ ਤੱਕ ਅਗਲੇ ਖੜਨ ਨਹੀਂ ਦਿੰਦੇ ਜੇ ਆਧਾਰ ਕਾਰਡ ਨਹੀਂ ਹੈਗਾ।
ਹੂੰ।
ਤੇ ਫਿਰ ਇਹ ਕਿੰਨਾ ਜ਼ਰੂਰੀ। ਤੇ ਭਾਰਤ ਸਰਕਾਰ ਨੇ ਤਾਂ ਇਹਨੂੰ ਅਮਰੀਕਾ ਦਾ ਗ੍ਰੀਨ ਕਾਰਡ ਵਾਂਗ ਪ੍ਰਚਾਰਿਆ ਸੀ ਕਿ ਤਾਂ ਜੀ ਇਹ ਤੋਂ ਬਿਨਾਂ ਤਾਂ ਤੁਸੀਂ ਭਾਰਤ ਦੇ ਵਿੱਚ ਜੰਮੇ ਹੀ ਨਹੀਂ ਹੋਣੇ।
ਹੂੰ, ਸਹੀ ਗੱਲ।
ਤੇ ਅੱਜ ਤੁਹਾਡਾ ਚੋਣ ਕਮਿਸ਼ਨ ਕਹਿ ਰਿਹਾ ਜੀ ਕਿ ਆਧਾਰ ਦਾ ਕੋਈ ਅਧਾਰ ਹੀ ਨਹੀਂ, ਇਹ ਭਰੋਸੇਯੋਗ ਦਸਤਾਵੇਜ਼ ਨਹੀਂ, ਰਾਸ਼ਨ ਕਾਰਡ ਤੇ ਵੋਟਰ ਕਾਰਡ ਭਰੋਸੇਯੋਗ ਦਸਤਾਵੇਜ਼ ਨਹੀਂ।
ਹੂੰ। ਹੂੰ, ਹੂੰ।
ਕਮਾਲ ਆ ਫਿਰ ਭਾਈ, ਤੁਹਾਡੇ ਵਿਭਾਗ ਬਣਾਉਂਦੇ ਕਿਉਂ ਨੇ? ਫਿਰ ਵਿਭਾਗ ਬੰਦ ਕਰ ਦਈਏ ਸਾਰੇ,
ਹੂੰ।
ਫਿਰ ਇਹਨਾਂ ਦੀ ਕੀ ਭਰੋਸੇਯੋਗਤਾ ਰਹੇਗੀ?
ਜੀ।
ਸੋ ਇਹ ਕਿਤੇ ਨਾ ਕਿਤੇ ਖੇਲਾ ਹੈ ਪੂਰੀ ਤਰ੍ਹਾਂ, ਇਹ ਸਿਆਸੀ ਖੇਲਾ ਹੈ।
ਹੂੰ।
EVM ਤੋਂ ਅਗਲਾ ਪੜਾਅ ਹੈ ਹੁਣ ਕਿ ਹੁਣ ਇਸ ਹੱਦ ਤੱਕ ਆ ਜਾਈਏ ਕਿ ਆਪਾਂ ਵੋਟ ਹੀ ਨਾ ਰਹਿਣ ਦਈਏ ਜਿਹੜੀ ਆਪਣੇ ਖਿਲਾਫ ਵਾਲੀ
ਖਿਲਾਫ ਪੈਂਦੀ ਹੈ, ਸਹੀ ਗੱਲ।
ਹੈ। ਨਹੀਂ ਹੁੰਦਾ ਹੁੰਦਾ, ਮਤਲਬ ਸਮੇਂ ਦੇ ਵਹਿਣ ਨਾਲ ਬਹੁਤ ਕੁਝ ਬਦਲਦਾ ਹੈ ਨਾ।
ਹੂੰ। ਸਹੀ ਹੈ, ਬਿਲਕੁਲ।
ਉਹ ਕਿ ਗਰੰਟਡ ਗਿਣਤੀ ਦੇ ਲੋਕ ਹੁੰਦੇ ਨੇ, ਅਸਲੀ ਭੂਮਿਕਾ ਉਹੀ ਲੋਕ ਨਿਭਾਉਂਦੇ ਨੇ ਜਿਹੜੇ ਹਰ ਵਾਰ 20-25% ਇੱਧਰ ਜਾਂ 25% ਉੱਧਰ, ਉਹ ਨਹੀਂ ਲੱਭ ਹੋਣੇ ਤੋਂ ਜੋ ਮਰਜ਼ੀ ਕਰ ਲਓ।
ਹੂੰ। ਬਦਲ ਜਾਂਦੇ ਨੇ। ਹੂੰ। ਹੂੰ। ਜੀ, ਬਿਲਕੁਲ ਜੀ। ਦੇਖੋ ਸ਼ਰਮਾ ਜੀ, ਜਿਹੜੀਆਂ ਸਮਾਜ ਦੇ ਵਿੱਚ ਧਿਰਾਂ ਨੇ ਨਾ, ਜਿਹੜੀਆਂ ਪੋਲੀਟੀਕਲ ਜਿੰਨੇ ਵੀ ਪੋਲੀਟੀਕਲ ਰਿਫਾਰਮਸ ਹੁੰਦੇ ਨੇ ਉਹਨਾਂ ਲਈ ਜਿਹੜੀਆਂ ਜਦੋਜਹਿਦ ਕਰਦੀਆਂ ਨੇ, ਉਹਨਾਂ ਦਾ ਬਿਹਾਰ ਦੀਆਂ ਚੋਣਾਂ ਦੇ ਵਿੱਚ ਪੂਰਾ ਟੈਲ ਲੱਗਿਆ ਪਿਆ ਇਹਨਾਂ ਸਰਕਾਰ ਦੀ ਬਦਨੀਤੀ ਨੂੰ ਐਕਸਪੋਜ਼ ਕਰਨ ਦਾ। ਪਰ ਹੁਣ ਸਰਕਾਰ ਦਾ ਜਿਹੜਾ ਨੈਟਵਰਕ ਹੈ ਇੰਨਾ ਜ਼ਿਆਦਾ ਵੀ ਤੁਸੀਂ ਦੇਖੋ ਵੀ ਆਪਾਂ ਪੰਜਾਬੀ ਮੀਡੀਆ ਦੇ ਵਿੱਚ ਇਹਦੀ ਚਰਚਾ ਕਰ ਰਹੇ ਹਾਂ, ਹਿੰਦੀ ਮੀਡੀਆ 'ਚ ਇਹਦੀ ਕਿੰਨੀ ਕੁ ਚਰਚਾ ਹੈ? ਕੋਈ ਚੰਦ ਇੱਕ ਵੈਬਸਾਈਟਸ ਨੇ ਜਿਹੜੀਆਂ ਇਹਦੇ ਉੱਤੇ ਗੱਲ ਕਰ ਰਹੀਆਂ ਨੇ ਬਿਹਾਰ ਇਲੈਕਸ਼ਨ ਦੇ ਉੱਤੇ, ਕੁਝ 4-5 ਯੂਟਿਊਬਰਸ ਨੇ ਜਿਹੜੇ ਦਲੇਰੀ ਦੇ ਨਾਲ ਕੰਮ ਕਰ ਰਹੇ ਨੇ, ਜਦਕਿ ਲੱਖਾਂ ਯੂਟਿਊਬਰ, ਹਜ਼ਾਰਾਂ ਵੈਬਸਾਈਟ, ਹਜ਼ਾਰਾਂ ਟੀਵੀ ਚੈਨਲ ਇਸ ਮਾਮਲੇ ਤੇ ਪੂਰੇ ਚੁੱਪ ਨੇ। ਔਰ ਇਹ ਸਾਰਾ ਖੇਲਾ।
ਪ੍ਰਵੀਨ,
ਜੀ ਜੀ ਜੀ।
ਨੈਸ਼ਨਲ ਮੀਡੀਆ ਪੂਰਾ ਦਿਨ 18-18 ਘੰਟੇ ਇੱਕ ਖਬਰ ਦਾ, ਕਾਵੜੀਏ ਸੇ ਮੋਟਰਸਾਈਕਲ ਟਕਰਾਇਆ ਹੈ, ਜਾਂ ਥੋੜੀ ਇਹ ਉਹ ਦੰਗਾ ਹੁਆ ਹੈ, ਮਤਲਬ ਇਹ ਖਬਰਾਂ 18-18 ਘੰਟੇ ਜਿਹੜੇ ਇਹ ਹੱਕ ਹਕੂਕ ਦਾ ਮਸਲਾ ਉਹ ਤੇ ਉਹਨਾਂ ਨੂੰ ਦਿਖਦਾ ਹੀ ਨਹੀਂ ਬਈ, ਪਤਾ ਨਹੀਂ ਕਿਹੜੀਆਂ ਐਨਕਾਂ ਲਾ ਕੇ ਕੰਮ ਕਰਦੇ ਨੇ, ਉਸ ਮੁੱਦੇ ਤੇ ਬੋਲ ਜੀ ਨਹੀਂ।
ਹੂੰ ਹੂੰ। ਹੂੰ। ਹੂੰ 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 ਹੂੰ। ਹੂੰ। ਚਲਾਉਂਦਾ, ਬਿਲਕੁਲ ਸਹੀ ਹੈ। ਹੂੰ। ਸਹੀ ਸਹੀ। ਹੂੰ।
ਇਹ ਮੁੱਦਾ ਕੱਲਾ ਬਿਹਾਰ ਦਾ ਨਹੀਂ ਹੈ, ਚੋਣ ਕਮਿਸ਼ਨ ਸਾਫ਼ ਕਹਿ ਚੁੱਕਿਆ ਕਿ ਅਸੀਂ ਇਸ ਫਾਰਮੂਲੇ ਤਹਿਤ ਪੂਰੇ ਮੁਲਕ 'ਚ ਵੋਟ ਸੁਧਾਈ ਕਰਨੀ, ਵੋਟ ਸੁਧਾਈ ਨਹੀਂ ਕਰਨੀ।
ਹੂੰ। ਪੂਰੇ ਮੁਲਕ 'ਚ, ਸਹੀ। ਹੂੰ, ਸਹੀ ਹੈ।
ਵਿਰੋਧੀ।